ਦੇ ਪੁੱਤਰ ਨੂੰ ਮਿਲੀ ਧਮਕੀ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਵੱਡੇ ਖੁਲਾਸੇ ਹੋਏ ਨੇ ਅਤੇ ਦੱਸ ਦਈਏ ਕਿ ਜੋ ਫਿਲਹਾਲ ਇੰਸਟਾਗ੍ਰam ਤੇ ਚੱਲ ਰਹੀ ਪੋਸਟਾਂ ਦੇ ਮੁਤਾਬਕ ਪਹਿਲਾਂ ਜੱਗੂ ਭਗਵਾਨਪੁਰਿਆ ਦਾ ਨਾਮ ਜਿਹੜਾ ਆ ਦੱਸਿਆ ਜਾ ਰਿਹਾ ਸੀ ਪਰ ਹੁਣ ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਏ ਨੇ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪ੍ਰੀਤ ਦੇ ਨਾਮ ਤੇ ਕੋਈ ਵੀ ਧਮਕੀ ਨਹੀਂ ਦਿੱਤੀ ਗਈ ਸੀ ਫਿਲਹਾਲ ਬਟਾਲਾ ਪੁਲਿਸ ਦੇ ਬੱਲੋ ਜਿਹੜੀ ਇਹ ਕਾਰਵਾਈ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਵਿੱਚ ਕੀ ਕੋਈ ਜਾਣਕਾਰੀ ਮਿਲੀ ਨੇ ਆਓ ਤੁਹਾਡਾ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਲक्की ਰਾਜਪੂਤ ਦੀ ਰਿਪੋਰਟ ਬਟਾਲਾ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ੍ਰੈਟਨਿੰਗ ਕੇਸ ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫਰਮ ਅੰਮ੍ਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ ਵਿਚ ਇਜ਼ ਨੇਮਡ ਐਸ ਚੇਅਰਮੈਨ ਸਾਹਿਬ ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਥਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ ਨਾਮ ਦਾ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन ਅੰਡਰਸਕੋਰ ਰੰਦਾਵਾ 003 ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ ਐਂਡ ਓਵਰ ਅ ਪੀਰੀਅਡ ਆਫ ਟਾਈਮ ਇਨੀਸ਼ੀਅਲੀ ਜਸਟ 1 ਕਮੈਂਟ ਵਾਸ देयर ਉਸ ਤੋਂ ਬਾਅਦ ਕੁਝ ਹੋਰ ਪਾਰਟਿਸਪੈਂਟਸ ਉੱਥੇ ਆਏ ਤਾਂ ਕਾਫੀ ਫਿਰ ਇਟ ਬੀਕਮਡ ਅ ਸਟ੍ਰਿੰਗ ਆਫ ਕਮੈਂਟਸ ਜਿਹੜੇ ਬੜੇ ਆਬਜੈਕਸ਼ਨੇਬਲ ਸੀਗੇ ਐਂਡ ਦੇ ਵੇਰ ਥ੍ਰੈਟਨਿੰਗ ਇਨ ਟੋਨ ਤਾਂ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਬਟਾਲਾ ਪੁਲਿਸ ਨੇ ਇਮੀਡੀਏਟਲੀ ਵੀ ਟੁਕ ਅਪ ਦ ਮੈਟਰ ਵਿਦ ਦ ਇੰਸਟਾਗ੍ਰਾਮ ਉਹਦੇ ਵਿੱਚ ਇੱਕ ਕੇਸ ਬਣਾ ਕੇ ਰਿਪੋਰਟ ਬਣਾ ਕੇ ਵੀ ਸੈਂਟਡ ਟੂ ਦਾ ਇੰਸਟਾਗ੍ਰam ਫਾਰ ਡੀਟੇਲਸ ਤਾਂ ਉਥੇ ਪਰਸਿਸਟੈਂਟਲੀ ਯੂ ਨੋ ਪਰਸੂ ਕਰਕੇ ਇਵੈਂਸ਼ਲੀ ਵੀ ਗਾਟ ਦਾ ਡੀਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡੀਟੇਲਸ ਪੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਇ ਔਰ ਸੀਆਈ ਇਨਚਾਰਜ ਮਿਸਟਰ ਸੁਖਰਾਜ ਸਿੰਘ ਤਾਂ ਉਹਦੇ ਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ अर्ਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇੱਥੇ ਇੱਕ ਪਿੰਡ ਹੈਗਾ ਕਣੀਕੇ ਬੰਗਰ ਬਟਾਲੇ ਚ ਪੈਂਦਾ ਹੈ ਉੱਥੋਂ ਦਾ origionally ਰਹਿਣ ਵਾਲਾ ਹੈ ਬਟ ਐਸ ਆਫ ਨਾਊ ਹੀ ਇਸ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀਗੀਆਂ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਥੈ ਹੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁਸ਼ਗਤ ਸਾਡੀ ਹੋਈ ਹੈ ਤਾਂ ਐਜ਼ ਆਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹ ਦੇਨੀ ਗੈਂਗਸਟਰ ਤਾਂ ਪ੍ਰੀਲਿਮਿਨਰੀ ਪੁਛਗਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਈਰੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ ਥੇਰ ਤਾਂ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕਰ ਲਈ ਹੈ 98/25 ਇਹ ਅਸੀਂ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਦੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੂੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਤਾਂ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉੱਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ ਐਸ ਵਾਸ ਕਲੇਮਡ ਬਟ ਨੈਵਰਦਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ 98 ਬਟਾ 2025 ਨੰਬਰ ਦਾ ਮੁਕਦਮਾ ਦਰਜ ਅਸੀਂ ਕਰ ਲਿਆ ਸੀਗਾ 31 7 2025 ਨੂੰ ਅਗੇਨ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਰਮਸ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੈਸਟਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਥਿਸ ਕੇਸ ਹੈਜ਼ ਬੀਨ ਡਨ ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਐਜ਼ ਆਫ ਨਾਓ ਜਿਹੜਾ ਨਟੋਰੀਅਸ ਗੈਂਗਸਟਰ ਜਗੂ ਭਗਵਾਨਪੁਰੀਆ ਹੀ ਇਜ਼ ਲੌਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਤਾਂ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕੀ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ہاں ਸਿਲਚਰ ਜੇਲ ਦੀਆਂ ਤਾਂ ਉਹਨਾਂ ਨੂੰ ਅਸੀਂ ਰਿਟਰਨ ਕੋਰਸਪੋਨਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜਗੂ ਭਗਵਾਨ ਪੋਰੀਆ ਨੂੰ ਉਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਲਚਰ ਜੇਲ ਦੇ ਵਿੱਚ ਤਾਂ ਰਿਟਨ ਕੋਰਸਪੋਨਡੈਂਸ ਹੈਸ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ ਅਥਾਰਟिटीज ਹੈਗੀਆਂ ਸਿਲਚਰ ਜੇਲ ਦੀ ਇਨ ਐਂਡ ਅਸਾਮ ਥੈਂਕ ਯੂ ਜਗਨਵਾ ਇਦਾਂ ਕੀ ਸੰਬੰਧ ਚੰਦਰਨਾ ਵਨਕਸ ਦੇ ਬਿਗਨ ਕਿਉਂ ਇਸ ਨੇ ਕੋ ਕਿਤਨੀ ਕੀਤੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮਿਨਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੁਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤਾਂ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਜਿਸ ਦੇ ਪਰਿਵਾਰ ਤੱਕ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਥੈਂਕ ਯੂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਐਮਪੀ ਸੁਖਜਿੰਦਰ ਸਿੰਘ ਅੰਦਾਵਾ ਦੇ ਪੁੱਤਰ ਨੂੰ ਮਿਲੀ ਧਮਕੀ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਵੱਡੇ ਖੁਲਾਸੇ ਹੋਏ ਨੇ ਅਤੇ ਦੱਸ ਦਈਏ ਕਿ ਜੋ ਫਿਲਹਾਲ ਇੰਸਟਾਗ੍ਰam ਤੇ ਚੱਲ ਰਹੀ ਪੋਸਟਾਂ ਦੇ ਮੁਤਾਬਕ ਪਹਿਲਾਂ ਜੱਗੂ ਭਗਵਾਨਪੁਰੀਆ ਦਾ ਨਾਮ ਜਿਹੜਾ ਆ ਦੱਸਿਆ ਜਾ ਰਿਹਾ ਸੀ ਪਰ ਹੁਣ ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਏ ਨੇ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪਰੀ ਦੇ ਨਾਮ ਤੇ ਕੋਈ ਵੀ ਤਾਂ ਤਮਕੀਦ ਨਹੀਂ ਦਿੱਤੀ ਗਈ ਸੀ ਹਾਲ ਫਲ ਬਟਾਲਾ ਪੁਲਿਸ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਵਿੱਚ ਕੀ ਕੋਈ ਜਾਣਕਾਰੀ ਮਿਲੀ ਨੇ ਆਓ ਤੁਹਾਡਾ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਲक्की ਰਾਜਪੂਤ ਦੀ ਰਿਪੋਰਟ ਬਟਾਲਾ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਸਰਟਨਿੰਗ ਕੇਸ ਦੇ ਵਿੱਚ अर्ली मॉर्निंग ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫ্রম ਅਮਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ ਵਿਚ ਇਜ਼ ਨੇਮਡ ਐਸ ਚੇਅਰਮੈਨ ਸਾਹਿਬ ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਥਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ ਨਾਮ ਦਾ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन ਅੰਡਰਸਕੋਰ ਰੰਦਾਵਾ 003 इस आईडी तो कमेंट सैक्शन के कुछ ऑबजैक्शनेबल एंड थ्रेटनिंग जो कमेंट्स पाए गए एंड ओवर ए पीरियड ऑफ टाइम इनिशियली जस्ट वन कमेंट वॉज देयर उस तो बाद कुछ होर पार्टिसपेंट्स uh, आए त काफ़ी फिर इट बिकेम ए स्ट्रिंग ऑफ कमेंट्स जेडे बड़े ऑब ऑबजेक्शनेबल सी एंड दे वर थ्रैटनिंग इन टोन तो इस चीज़ का संज्ञान लेंदे हुए बटाला पुलिस ने इमीडिएटली वी टुकअप द मैटर विद इंस्टाग्राम ਉਹਦੇ ਵਿੱਚ ਇੱਕ ਕੇਸ ਬਣਾ ਕੇ ਰਿਪੋਰਟ ਬਣਾ ਕੇ ਵੀ ਸੈਂਡ ਇਟ ਟੂ ਦਾ ਇੰਸਟਾਗ੍ਰam ਫਾਰ ਡੀਟੇਲਸ ਤਾਂ ਉੱਥੇ ਪਰਸਿਸਟੈਂਟਲੀ ਯੂ نو ਪਰਸੂ ਕਰਕੇ ਇਵੈਂਚੁਅਲੀ ਵੀ ਗਾਟ ਦਾ ਡੀਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡੀਟੇਲਸ ਪੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਈ ਆਰ ਸੀਆਈ ਇਨ ਚਾਰਜ ਮਿਸਟਰ ਸੁਖਰਾਜ ਸਿੰਘ ਉਹਦੇ ਵਿੱਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ अर्ਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਕੇ ਬੰਗਰ ਬਟਾਲੇ ਚ ਪੈਂਦਾ ਹੈ ਉਥੋਂ ਦਾ origianlly ਰਹਿਣ ਵਾਲਾ ਹੈ ਬਟ ਐਸ ਆਫ ਨਾਊ ਹੀ ਇਸ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀਗੀਆਂ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਥੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁਸ਼ਗਤ ਸਾਡੀ ਹੋਈ ਹੈ ਤਾਂ ਐਜ਼ ਆਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹ ਦੇਨੀ ਗੈਂਗਸਟਰ प्रिलिमिनरी पोश्चेज ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਇਰੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ देयर ਤਾਂ ਇਹਦੇ ਵਿੱਚ ਅਸੀਂ ਇੱਕ ਐਫਆਰ ਦਰਜ ਕਰ ਲਈ ਹੈ 98/25 ਇਹ ਅਸੀਂ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਰੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੂੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਤਾਂ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉੱਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ ਐਸ ਵਾਸ ਕਲੇਮਡ ਬਟ ਨੈਵਰਦਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ ਚੋੜੀਆਂ ਥਾਣੇ ਦੇ ਵਿੱਚ 98 ਬਟਾ 2025 ਨੰਬਰ ਦਾ ਮੁਕਦਮਾ ਦਰਜ ਅਸੀਂ ਕਰ ਲਿਆ ਸੀਗਾ 31 7 2025 ਨੂੰ ਅਗੇਨ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਰਮਸ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੈਸਟ ਇਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਥਿਸ ਕੇਸ ਹੈਜ਼ ਬੀਨ ਡਨ ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਐਜ਼ ਆਫ ਨਾਉ ਜਿਹੜਾ ਨੋਟੋਰੀਅਸ ਗੈਂਗਸਟਰ ਜਗੂ ਭਗਵਾਨਪੁਰੀਆ ਹੀ ਇਜ਼ ਲੌਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕੀ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ہاں ਸਿਲਚਰ ਜੇਲ ਦੀਆਂ ਤਾਂ ਉਹਨਾਂ ਨੂੰ ਅਸੀਂ ਰਿਟਰਨ ਕੋਰਸਪੋਨਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜਗੂ ਭਗਵਾਨ ਪੋਰੀਆ ਨੂੰ ਉਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਲਚਰ ਜੇਲ ਦੇ ਵਿੱਚ ਪਰ ਰਿਟਨ ਕੋਰਸਪੋਨਡੈਂਸ ਹੈਸ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ ਅਥਾਰਟिटीज ਹੈਗੀਆਂ ਸਿਲਚਰ ਜੇਲ ਦੀ ਇਨ ਐਂਡ ਅਸਾਮ ਥੈਂਕ ਯੂ ਜਿਹੜਾ ਜਗਨਵਾ ਇਦਾਂ ਕੀ ਸੰਬੰਧ ਆ ਚੰਦਰ ਦਾ ਹਨਨ ਦੇ ਗ੍ਰਿਫਤ ਕਿਉਂ ਇਸ ਗੇ ਨੂੰ ਕਿਤਨੀ ਕੀਤੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮినਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੁਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤਾਂ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਜਿਸ ਦੇ ਪਰਿਵਾਰ ਤੱਕ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਥੈਂਕ ਯੂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਿਹਾ ਐਮਪੀ ਸੁਖਜਿੰਦਰ ਸਿੰਘ ਅੰਦਾਵਾ ਦੇ ਪੁੱਤਰ ਨੂੰ ਮਿਲੀ ਧਮਕੀ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਵੱਡੇ ਖੁਲਾਸੇ ਹੋਏ ਨੇ ਅਤੇ ਦੱਸ ਦਈਏ ਕਿ ਜੋ ਫਿਲਹਾਲ ਇੰਸਟਾਗ੍ਰਾਮ ਤੇ ਚੱਲ ਰਹੀ ਪੋਸਟਾਂ ਦੇ ਮੁਤਾਬਕ ਪਹਿਲਾਂ ਜੱਗੂ ਭਗਵਾਨਪਰੀਆ ਦਾ ਨਾਮ ਜਿਹੜਾ ਆ ਦੱਸਿਆ ਜਾ ਰਿਹਾ ਸੀ ਪਰ ਹੁਣ ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਏ ਨੇ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪਰੀ ਦੇ ਨਾਮ ਤੇ ਕੋਈ ਵੀ ਤਾਂ ਤਮਕੀਦ ਨਹੀਂ ਦਿੱਤੀ ਗਈ ਸੀ ਫਿਲਹਾਲ ਬਟਾਲਾ ਪੁਲਿਸ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਵਿੱਚ ਕੀ ਕੁ ਜਾਣਕਾਰੀਆਂ ਮਿਲੀਆਂ ਨੇ ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਲक्की ਰਾਜਪੂਤ ਦੀ ਰਿਪੋਰਟ ਬਟਾਲਾ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ੍ਰੈਟਨਿੰਗ ਕੇਸ ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫਰਮ ਅੰਮ੍ਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ ਵਿਚ ਇਜ਼ ਨੇਮਡ ਐਸ ਚੇਅਰਮੈਨ ਸਾਹਿਬ ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਦਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ ਨਾਮ ਦਾ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन ਅੰਡਰਸਕੋਰ ਰੰਦਾਵਾ 003 इस आई डी तो कमेंट सैक्शन के कुछ ऑबजैक्शनेबल एंड थ्रैटनिंग जे कमेंट्स पाए गए एंड ओवर ए पीरियड ऑफ टाइम इनिशियली जस्ट वन कमेंट वॉज देयर उस तो बाद कुछ होर पार्टिसपेंट्स uh, आए त काफ़ी फिर इट बिकेम ए स्ट्रिंग ऑफ कमेंट्स जेडे बड़े ऑब ऑबजैक्शनेबल सी एंड दे वर थ्रैटनिंग इन टोन तो इस चीज़ का संज्ञान लेंदे हुए बटाला पुलिस ने इमीडिएटली वी टुकअप द मैटर विद इंस्टाग्राम ਉਦੇ ਵਿੱਚ ਇੱਕ ਕੇਸ ਬਣਾ ਕੇ ਰਿਪੋਰਟ ਬਣਾ ਕੇ ਰੀਸੈਂਡਡ ਟੂ ਦਾ ਇੰਸਟਾਗ੍ਰam ਫਾਰ ਡੀਟੇਲਸ ਤਾਂ ਉਥੇ ਪਰਸਿਸਟੈਂਟਲੀ ਇਹਨੂੰ ਪਰਸੂ ਕਰਕੇ ਇਵੈਂਸ਼ੁਅਲੀ ਵੀ ਗਾਟ ਦਾ ਡੀਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦਾ ਡੀਟੇਲਸ ਪੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦਾ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਈ ਆਰ ਸੀਆਈ ਇਨਚਾਰਜ ਮਿਸਟਰ ਸੁਖਰਾਜ ਸਿੰਘ ਤਾਂ ਉਹਦੇ ਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ अर्ਲੀ ਮਾਰਨਿੰਗ ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਕੇ ਬੰਗਰ ਬਟਾਲੇ ਚ ਪੈਂਦਾ ਹੈ ਉਥੋਂ ਦਾ origianlly ਰੈਂਡ ਵਾਲਾ ਹੈ ਬਟ ਐਸ ਆਫ ਨਾਉ ਹੀ ਇਸ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇजेस ਕੀਤੀਆਂ ਗਈਆਂ ਸੀ ਕਿ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਥੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁਛਗਛ ਸਾਡੀ ਹੋਈ ਹੈ ਤਾਂ ਐਜ਼ ਆਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹਦੇ ਨਹੀਂ ਗੈਂਗਸਟਰ ਤਾਂ ਪ੍ਰੀਲਿਮినਰੀ ਪੁਚਕੈਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾਂ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਇਹ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ ਥੇਰ ਇਦੇ ਵਿੱਚ ਅਸੀਂ ਇੱਕ ਐਫਆਰ ਦਰਜ ਕਰ ਲਈ ਹੈ 98/25 ਇਹ ਸੀ ਕੋਟਲੀ ਸੂਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਰੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੂੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਤਾ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾ ਉਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮੇਂਦਰ ਸਿੰਘ ਦੇ ਦੁਕਾਨ ਤੇ ਐਸਵਾਸ ਕਲੇਮਡ ਬਟ ਨੈਵਰਥੈਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ ਚੂੜੀਆਂ ਥਾਣੇ ਦੇ ਵਿੱਚ 98/2025 ਨੰਬਰ ਦਾ ਮੁਕੱਦਮਾ ਦਰਜ ਅਸੀਂ ਕਰ ਲਿਆ ਸੀਗਾ 31/7/2025 ਨੂੰ ਅਗੇਨ ਅੰਡਰ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਰਮਸ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੈਸਟਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਥਿਸ ਕੇਸ ਹੈਜ਼ ਬੀਨ ਡਨ ਤਾਂ ਤੁਹਾਡੇ ਰਾਹੀਂ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਐਜ਼ ਆਫ ਨਾਊ ਜਿਹੜਾ ਨੋਟੋਰੀਅਸ ਗੈਂਗਸਟਰ ਜਗੂ ਭਗਵਾਨਪੁਰੀਆ ਹੀ ਇਜ਼ ਲੌਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਤਾਂ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕੀ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ہاں ਸਿਲਚਰ ਜੇਲ ਦੀਆਂ ਤਾਂ ਉਹਨਾਂ ਨੂੰ ਅਸੀਂ ਰਿਟਰਨ ਕੋਰਸਪੋਨਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਥੈਟ ਇਫੈਕਟਿਵ ਸਰਵਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਂਡ ਡੀਪੀਐਸ ਕੇਸ ਦੇ ਤਹਿਤ ਜਗੂ ਭਗਵਾਨ ਪੋਰੀਆ ਨੂੰ ਉਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਿਲਚਰ ਜੇਲ ਦੇ ਵਿੱਚ ਤਾਂ ਰਿਟਨ ਕੋਰਸਪੋਂਡੈਂਸ ਹੈਸ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ ਅਥਾਰਟिटीज ਹੈਗੀਆਂ ਸਿਲਚਰ ਜੇਲ ਦੀ ਇਨ ਐਂਡ ਅਸਾਮ ਥੈਂਕ ਯੂ ਜਗਨਵਾ ਇਦਾਂ ਕੀ ਸੰਬੰਧ ਆ ਸੁਚਿੰਦਰ ਦਾ ਹਨਨ ਦੱਸਦੇ ਕਿ ਉਹ ਇਸ ਮੇਂ ਕਿੰਨੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮਨਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੁਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਜਿਸ ਦੇ ਪਰਿਵਾਰਕੋ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਥੈਂਕ ਯੂ ਇਸ ਵੇਲੇ ਦੀ ਵੱਡੀ ਖਬਰ ਅਪਡੇਟ ਕਰ ਰਹੇ ਐਮਪੀ ਸੁਖਜਿੰਦਰ ਸਿੰਘ ਅੰਦਾਵਾ ਦੇ ਪੁੱਤਰ ਨੂੰ ਮਿਲੀ ਧਮਕੀ ਤੋਂ ਬਾਅਦ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਵੱਡੇ ਖੁਲਾਸੇ ਹੋਏ ਨੇ ਅਤੇ ਦੱਸ ਦਈਏ ਕਿ ਜੋ ਫਿਲਹਾਲ ਇੰਸਟਾਗ੍ਰam ਤੇ ਚੱਲ ਰਹੀ ਪੋਸਟਾਂ ਦੇ ਮੁਤਾਬਕ ਪਹਿਲਾਂ ਜੱਗੂ ਭਗਵਾਨਪਰੀਆ ਦਾ ਨਾਮ ਜਿਹੜਾ ਆ ਦੱਸਿਆ ਜਾ ਰਿਹਾ ਸੀ ਪਰ ਹੁਣ ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਏ ਨੇ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪਰੀ ਦੇ ਨਾਮ ਤੇ ਕੋਈ ਵੀ ਤਾਂ ਤਮਕੀਦ ਨਹੀਂ ਦਿੱਤੀ ਗਈ ਸੀ ਹਾਲ ਫਲ ਬਟਾਲਾ ਪੁਲਿਸ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਵਿੱਚ ਕੀ ਕੋਈ ਜਾਣਕਾਰੀ ਮਿਲੀ ਨੇ ਆਓ ਤੁਹਾਡਾ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਲੱਕੀ ਰਾਜ ਪੁਦੀ ਦੀ ਰਿਪੋਰਟ ਬਟਾਲਾ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਸਰਟਨਿੰਗ ਕੇਸ ਦੇ ਵਿੱਚ अर्ली मॉर्निंग ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫ্রম ਅਮਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੇ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ ਵਿਚ ਇਜ਼ ਨੇਮਡ ਐਸ ਚੇਅਰਮੈਨ ਸਾਹਿਬ ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਥਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ ਉਥੇ ਇੱਕ ਗगन ਰੰਦਾਵਾ ਨਾਮ ਦਾ ਇੱਕ ਬੰਦਾ ਬੇਸਿਕਲੀ ਆਈਡੀ ਸੀਗਾ ਗगन ਅੰਡਰਸਕੋਰ ਰੰਦਾਵਾ 003 ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ ਐਂਡ ਓਵਰ ਅ ਪੀਰੀਅਡ ਆਫ ਟਾਈਮ